ਕਿਤਾਬ ਹੈ ਲੰਡੇ ਚਿੜਿਆਂ ਦੀ ਉਡਾਰੀ, ਮਨਜੀਤ ਸਿੰਘ ਰਾਜਪੁਰਾ ਦੀ। ਸੋ ਆਟਮ ਆਰਟ ਨੇ ਛਾਪੀ ਹੋਈ ਕਿਤਾਬ ਹੈ ਤੇ ਆਈਸੈਕ ਪਾਲ ਦੋਸਤ ਦੇ ਨਾਂ ਹੈ। ਮੈਨੂੰ ਲੱਗਦਾ ਇਹ ਕੰਨੜ ਜਾਂ ਕਿਸੇ ਹੋਰ ਭਾਸ਼ਾ ਦੇ ਵਿੱਚ ਲਿਖਿਆ ਹੋਇਆ, ਜੋ ਪਹਿਲੇ ਤੀਜੇ ਨੰਬਰ ਪੇਜ 'ਤੇ ਹੈ। ਉਸ ਤੋਂ ਬਾਅਦ 4 ਨੰਬਰ ਪੇਜ 'ਤੇ ਲਿਖਿਆ ਮਿਲਦਾ, ਜੇ ਤੁਸੀਂ ਸਿਆਣੇ ਤੇ ਸਲੀਕੇ ਵਾਲੇ ਹੋ ਅਤੇ ਇਹ ਕਿਤਾਬ ਗਲਤੀ ਨਾਲ ਤੁਹਾਡੇ ਹੱਥਾਂ ਵਿੱਚ ਆ ਗਈ ਹੈ ਤਾਂ ਇਸ ਨੂੰ ਵਗਾ ਕੇ ਬਾਹਰ ਗਲੀ 'ਚ ਮਾਰੋ। ਤੁਹਾਡੇ ਲਈ ਨਹੀਂ ਲਿਖੀ ਗਈ ਇਹ ਕਿਤਾਬ। ਇਹ ਤਾਂ ਉਹਨਾਂ ਲਈ ਲਿਖੀ ਗਈ ਹੈ ਜਿਨ੍ਹਾਂ 'ਤੇ ਪਰਾਲੀ 'ਤੇ ਬੈਠਿਆਂ ਦੇ ਜਦੋਂ ਕੁੱਤੇ ਆ ਕੇ ਮੂੰਹ ਚੱਟਦੇ ਨੇ ਤਾਂ ਉਹ ਅਸਮਾਨ ਵੱਲ ਮੂੰਹ ਕਰਕੇ ਕਹਿੰਦੇ ਨੇ, ਕਿੰਨਾ ਭਾਗਾਂ ਵਾਲਾ ਦਿਨ ਚੜ੍ਹਿਆ, ਰੱਬ ਦੇ ਦਰਵੇਸ਼ ਅੱਜ ਆਪ ਸਾਡੇ ਨਾਲ ਪਾਰੀ ਕਰਨ ਆਏ ਆ। ਸੋ ਅੱਗੇ 5 ਨੰਬਰ ਪੇਜ 'ਤੇ ਤਤਕਰਾ ਲਿਖਿਆ ਹੋਇਆ, ਜਿੱਥੋਂ ਮਰਜ਼ੀ ਸ਼ੁਰੂ ਕਰ ਲਓ, ਹੈ ਤਾਂ ਬਸ ਗਿੱਦੜਾਂ ਦੇ ਗੀਤ ਗਾਉਣ ਵਰਗੀ ਕਹਾਣੀ ਹੈ ਸਾਰੀ। ਫਿਰ ਅੱਗੇ 6 ਨੰਬਰ ਪੇਜ ਤੋਂ ਮੇਨ ਲੇਖ ਜਿਹੜਾ ਸ਼ੁਰੂ ਹੁੰਦਾ, ਜਦੋਂ ਮੁਹੱਬਤਾਂ ਦਾ ਚੰਨ ਚੜ੍ਹ ਜਾਵੇ। ਜਦੋਂ ਮੁਹੱਬਤ ਦੇ ਦਰਿਆ ਵਿੱਚ ਬੇੜੀ ਤਾਰੀ ਹੋਵੇ ਤਾਂ ਸੁਪਨਿਆਂ ਦਾ ਚੰਨ ਆਪ ਹੀ ਮਲਾਹ ਬਣਦਾ। ਜਦੋਂ ਸੱਜਣਾਂ ਦਾ ਸੰਗ ਹੋਵੇ, ਰੂਹ 'ਤੇ ਚੜ੍ਹਿਆ ਅਰਮਾਨਾਂ ਦਾ ਰੰਗ ਹੋਵੇ, ਫਿਰ ਖੋਟੇ ਸਿੱਕੇ ਵੀ ਜ਼ਿੰਦਗੀ ਦੇ ਮੈਦਾਨ ਵਿੱਚ ਰੰਗ ਦੇ ਪੱਤੇ ਹੋ ਨਿਬੜਦੇ ਨੇ। ਟਿਕੀ ਰਾਤ ਵਿੱਚ ਜਦੋਂ ਵਗਦੇ ਪਾਣੀ ਕੋਲ ਰੂਹ ਦਾ ਹਾਣੀ ਨਾਲ ਬੈਠਾ ਹੋਵੇ ਤਾਂ ਤਾਰਿਆਂ ਦੇ ਅਸਮਾਨ ਤੋਂ ਉੱਤਰ ਕੇ ਧਰਤੀ 'ਤੇ ਨੱਚਣ ਦਾ ਭੁਲੇਖਾ ਪੈਂਦਾ ਹੈ। ਮੁਹੱਬਤ ਦੀ ਹਨੇਰੀ ਜਦੋਂ ਚੱਲਦੀ ਹੈ ਤਾਂ ਸੁੱਕੇ ਪੱਤੇ ਵੀ ਸੱਜਣਾਂ ਦੇ ਬੂਹੇ 'ਤੇ ਕਾਸ਼ਨੀ ਅੱਖਾਂ ਦੇ ਸਿਰਨਾਵੇਂ ਲੈ ਕੇ ਪੁੱਜਦੇ ਨੇ। ਉਦਾਸ ਰੁੱਤ ਦੇ ਗੀਤ ਜੇ ਕਦੇ ਬੂਹਾ ਆ ਖੜਕਾਉਣ ਤਾਂ ਅਜਿਹੇ ਸਿਰਨਾਵਿਆਂ ਦੀ ਗੋਦ ਦਾ ਨਿੱਘ ਰੂਹ ਨੂੰ ਉਸ ਦੁਨੀਆ ਵਿੱਚ ਲੈ ਜਾਂਦਾ ਜਿੱਥੇ ਇਸ਼ਕ ਦੇ ਪਰਵਾਨੇ ਚਾਵਾਂ ਦੇ ਖੰਭ ਨਾਲ ਉੱਡਦੇ ਫਿਰਦੇ ਨੇ। ਕਈ ਬੰਦੇ ਦੁਨੀਆ ਵਿੱਚ ਮੁਹੱਬਤ ਦੀ ਸ਼ੀਰਨੀ ਵੰਡਣ ਲਈ ਹੀ ਆਏ ਹੁੰਦੇ ਨੇ। ਉਹ ਕਿਤੇ ਵੀ ਚਲੇ ਜਾਣ, ਉਹਨਾਂ ਦੀ ਮਿਲਣੀ 'ਚੋਂ ਹਰ ਇੱਕ ਨੂੰ ਕਲਾਵੇ 'ਚ ਲੈਣ ਦੀ ਖੁਸ਼ਬੂਆਂ ਉੱਡਦੀਆਂ ਨੇ। ਉਹ ਜਦੋਂ ਕੁਝ ਘੜੀਆਂ ਲਈ ਵੀ ਕਿਸੇ ਨੂੰ ਮਿਲਦੇ ਨੇ ਤਾਂ ਉਹਨਾਂ ਦੀ ਲੰਮੇ ਸਮੇਂ ਬਾਅਦ ਆਈ ਯਾਦ ਹੀ ਜ਼ਿੰਦਗੀ ਨੂੰ ਬਾਹਰ ਦੇ ਰੁੱਖਾਂ ਦੀਆਂ ਕਰੂੰਬਲਾਂ ਵਰਗਾ ਕਰ ਦਿੰਦੀ ਹੈ। ਘੁੰਮਦਿਆਂ ਫਿਰਦਿਆਂ ਮਾਰੂਥਲਾਂ, ਪਹਾੜਾਂ ਦੇ ਰਾਹ ਛਾਣਦਿਆਂ ਮੁਹੱਬਤ ਦੇ ਕਿੰਨੇ ਹੀ ਘਰਾਂ ਦੇ ਬੂਹੇ ਖੁੱਲ੍ਹੇ ਮਿਲੇ, ਜਿਵੇਂ ਪਤਾ ਨਹੀਂ ਕਦ ਤੋਂ ਉਹ ਮੈਨੂੰ ਹੀ ਉਡੀਕ ਰਹੇ ਸਨ। ਕਈਆਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਜਦੋਂ ਮੈਂ ਵੇਖਿਆ ਤਾਂ ਇੰਝ ਲੱਗਿਆ ਜਿਵੇਂ ਕਹਿ ਰਹੀਆਂ ਹੋਣ, ਪਤਾ ਨਹੀਂ ਕਿੰਨਾ ਯੁੱਗਾਂ ਤੋਂ ਸਾਨੂੰ ਤੇਰੀ ਦੀਦ ਦੀ ਤੇਹ ਲੱਗੀ ਹੋਈ ਸੀ। ਸਾਨੂੰ ਪਤਾ ਸੀ ਤੂੰ ਜ਼ਰੂਰ ਆਏਂਗਾ। ਅਸੀਂ ਹੁਣ ਉਸ ਦੌਰ ਤੋਂ ਲੰਘ ਰਹੇ ਹਾਂ ਜਦੋਂ ਜਿਸਮਾਂ ਦਾ ਤੂਫਾਨ ਸਿਖਰਾਂ 'ਤੇ ਪੁੱਜਾ ਹੋਇਆ ਹੈ, ਪਰ ਘੁਮੱਕੜਪੁਣੇ 'ਚ ਮਿਲਿਆ ਕੇਰਲਾ ਦਾ ਆਈਸੈਕ ਪਾਲ, ਮੁੰਬਈ ਦੀ ਪੁਸ਼ਪਾ ਪਟੇਲ, ਬੀਬੀ ਅਸ਼ਵਨੀ ਜੋਗਲੇਕਰ, ਪ੍ਰਸ਼ਾਦ ਮੁੰਡਲੇ ਵਿਦਿਆ, ਕੈਨੇਡਾ ਦਾ ਮਰੀਨਾ, ਅਮਰੀਕਾ ਦੀ ਇਥਾਨ ਹਾਲੇ ਵੀ ਲੋਕਾਂ ਨੂੰ ਰੂਹ ਦੇ ਉਹ ਗੀਤ ਸੁਣਾਉਂਦੇ ਫਿਰਦੇ ਨੇ ਜਿਸ ਦੇ ਸੋਕੇ 'ਚ ਹੀ ਰੂਹਾਂ ਰੋਹੀ ਬੀਆਬਾਨ ਦੇ ਰੁੱਖਾਂ ਵਾਂਗ ਸੁੱਕ ਜਾਂਦੀਆਂ ਨੇ।
ਰੂਹ ਮੇਰੀ ਰੂਹ ਤੇਰੀ ਤੋਂ ਜੁੱਗਾਂ ਤੋਂ ਭਾਲਦੀ ਰਹੀ, ਜ਼ਿੰਦਗੀ ਦੀਆਂ ਕਲੀਆਂ ਕਾਲੀਆਂ ਰਾਤਾਂ 'ਚ ਯਾਦਾਂ ਤੇਰੀਆਂ ਦੇ ਦੀਵੇ ਬਾਲਦੀ ਰਹੀ। ਖ਼ੌਰੇ ਕਦੋਂ ਆਊ ਤੇਰੀ ਦੀਦ ਵਾਲੀ ਕੱਲ੍ਹ ਹਾਣੀਆਂ, ਕਿਤੇ ਸੁਫ਼ਨੇ 'ਚ ਹੀ ਆ ਕੇ ਸੁਣਾ ਜਾ ਰੂਹ ਵਾਲੀ ਕੋਈ ਗੱਲ ਹਾਣੀਆਂ, ਰੂਹ ਵਾਲੀ ਕੋਈ ਗੱਲ ਹਾਣੀਆਂ। ਇਹ ਕਿਤਾਬ ਉਹਨਾਂ ਸਾਰਿਆਂ ਦੀ ਮੁਹੱਬਤ ਨੂੰ ਗਲਵੱਕੜੀ ਹੈ ਜਿਹੜੇ ਅੰਦਰੋਂ ਇੰਨੇ ਭਰੇ ਹੋਏ ਹਨ ਕਿ ਉਹ ਆਪਣਾ ਸਭ ਕੁਝ ਕਿਸੇ ਨੂੰ ਦੇ ਕੇ ਵੀ ਖਾਲੀ ਨਹੀਂ ਹੁੰਦੇ। ਘੁਮੱਕੜ ਬਣੇ ਮੇਰੇ ਲਈ ਮੇਰੇ ਖ਼ਿਆਲ 'ਚ ਇੰਨੇ ਪੈਸੇ ਨਹੀਂ ਚਾਹੀਦੇ ਹੁੰਦੇ ਜਿੰਨਾ ਜਿਗਰਾ ਚਾਹੀਦਾ। ਤੇ ਸਾਡੇ ਤੋਂ ਵੱਡੀ ਗੱਲ ਇੱਕ ਦਿਲ ਚਾਹੀਦਾ। ਤੇ ਜਿਸ ਨੂੰ ਇਸ਼ਕ ਦਾ ਉਹ ਰੰਗ ਚੜ੍ਹਿਆ ਹੋਵੇ ਜਿਹੜਾ ਕਿਸੇ ਵੀ ਹਾਲ 'ਚ ਉਹਦੇ ਵੱਸ 'ਚ ਇਹੀ ਕਹਿੰਦਾ ਹੋਵੇ, ਤੇਰੇ ਮੇਰੇ ਦਾ ਐਵੇਂ ਕਲੇਸ਼ ਹੁੰਦਾ, ਮੁਹੱਬਤਾਂ ਦਾ ਵੀ ਕੋਈ ਦੇਸ਼ ਹੁੰਦਾ। ਜਦੋਂ ਮੁਹੱਬਤਾਂ ਦਾ ਖੂਹ ਗਿੜਦਾ, ਫੇਰ ਚਾਵਾਂ ਦੇ ਖਾਲ ਭਰ ਕੇ ਵਗਦੇ ਨੇ। ਉਹਨਾਂ ਦਾ ਘੁੱਟ ਫੇਰ ਵੀ ਪੀ ਲਵੇ, ਉਸ 'ਚ ਆਪਣੀ ਮਿੱਟੀ, ਆਪਣੀ ਬੋਲੀ ਦਾ ਮੋਹ ਰਚ ਜਾਂਦਾ, ਜਿਵੇਂ ਪਾਣੀ 'ਚ ਖੰਡ ਘੁਲੀ ਹੁੰਦੀ ਹੈ। ਅਜਿਹੇ ਸੱਜਣਾਂ ਦੇ ਬੋਲ ਡੂੰਘੇ ਸਮੁੰਦਰਾਂ ਦੇ ਇਕੱਠੇ ਕੀਤੇ ਮੋਤੀਆਂ ਵਰਗੇ ਹੁੰਦੇ ਨੇ, ਜਿਹੜੇ ਉਹ ਬੁੱਕਾਂ ਭਰ-ਭਰ ਕੇ ਸਾਡੀ ਝੋਲੀ ਪਾਉਂਦੇ ਨੇ। ਉਹਨਾਂ ਦੇ ਗਲ ਲੱਗ ਕੇ ਮਿਲਣਾ ਜ਼ਿੰਦਗੀ ਦੀਆਂ ਸਾਰੀਆਂ ਹਾਰਾਂ ਦਾ ਰੰਜ ਮੁਕਾ ਦਿੰਦਾ। ਉਹਨਾਂ ਦੇ ਕਲਾਵੇ ਬੂਹੇ ਦੀ ਉਸ ਚੁਗਾਠ ਵਰਗੇ ਹੁੰਦੇ ਨੇ, ਜਿਨ੍ਹਾਂ ਨੇ ਹਰ ਇੱਕ ਲੰਘਣ ਵਾਲੇ ਨੂੰ ਕਹਿਣਾ ਹੁੰਦਾ ਕਿ ਸਿਰ 'ਤੇ ਭਾਵੇਂ ਕਿੰਨਾ ਵੀ ਭਾਰ ਹੋਵੇ, ਪਰ ਤੇਰਾ ਸਾਡੀ ਦੇਹਲੀ 'ਤੇ ਪੈਰ ਪਾਉਣਾ ਹੀ ਰੂਹ ਨੂੰ ਫੁੱਲਾਂ ਵਰਗਾ ਕਰ ਗਿਆ। ਏਦਾਂ ਹੀ ਵਕਤ ਮੈਨੂੰ ਕਦੇ ਦੁਆਬੇ ਦੇ ਪਿੰਡਾਂ ਭੰਗਾਲੇ ਲੈ ਗਿਆ, ਜਿੱਥੇ ਬਾਈ ਮੋਤਾ ਸਿੰਘ ਦੇ ਰੂਪ ਵਿੱਚ ਮਾਂ ਬੋਲੀ ਦੀ ਮੁਹੱਬਤ ਦੇ ਭਰ ਵਗਦੇ ਦਰਿਆ 'ਚੋਂ ਮੇਰੇ ਵਰਗਿਆਂ ਨੂੰ ਵੀ ਦੋ ਘੁੱਟਾਂ ਪੀਤੇ ਤਾਂ ਇੰਜ ਲੱਗਿਆ ਜਿਵੇਂ ਉਮਰਾਂ ਦੀ ਹੀ ਭਟਕਣ ਮੁੱਕ ਗਈ ਹੋਵੇ। ਮਾਂ ਬੋਲੀ ਨਾਲ ਮੁਹੱਬਤ ਦਾ ਸਬਕ ਮੈਂ ਭੰਗਾਲੇ ਦੀ ਜੂਹ 'ਚ ਪੜ੍ਹਿਆ। ਕਈ ਬੰਦੇ ਰੁੱਖਾਂ ਦੇ ਪੱਤਿਆਂ ਵਰਗੇ ਹੁੰਦੇ ਨੇ, ਜਦੋਂ ਸਮਿਆਂ ਦਾ ਸੇਕ ਜ਼ਿੰਦਗੀ ਨੂੰ ਲੂਹ ਰਿਹਾ ਹੋਵੇ, ਉਹ ਉਹਨਾਂ ਪੱਤਿਆਂ ਦੇ ਛੇਕਾਂ 'ਚੋਂ ਛਣ ਕੇ ਆਈ ਠੰਡੀ ਹਵਾ ਕਿਸੇ ਚਾਨਣ ਦੀ ਖੁਸ਼ਬੋ ਦਾ ਸੁਨੇਹਾ ਲੈ ਕੇ ਸਾਡੇ ਬੂਹੇ 'ਤੇ ਆਣ ਪੁੱਜਦੀ ਹੈ। ਮੁਹੱਬਤੀ ਹਵਾ ਦੇ ਬੁੱਲੇ ਬਾਈ ਮੋਤਾ ਸਿੰਘ ਦੇ ਰੂਪ ਵਿੱਚ ਸਾਡੇ ਨਾਲ ਨੇ। ਸਮਿਆਂ ਦਾ ਇਸ ਤੋਂ ਵੱਡਾ ਸ਼ੁਕਰਾਨਾ ਹੋਰ ਕੀ ਹੋ ਸਕਦਾ? ਦੁਆਬੇ ਦੀ ਇੱਕ ਹੋਰ ਰੂਹ ਬਾਈ ਹਰਜਿੰਦਰ ਸਿੰਘ ਦੀਆਂ ਮਿਲਣੀਆਂ ਨੇ ਮੈਨੂੰ ਦੱਸਿਆ ਕਿ ਦੁਨੀਆ ਦਾ ਮੇਲਾ ਜੇ ਸੱਜਣਾਂ ਦੇ ਕੰਧਾੜੇ ਚੜ੍ਹ ਕੇ ਵੇਖਿਆ ਜਾਵੇ, ਫਿਰ ਤਾਂ ਰਾਤੀਂ ਇਸ਼ਕ ਦੀ ਹੋਈ ਬਰਸਾਤ ਸਾਰੀ ਰਾਤ ਭਿੱਜਦੇ ਰਹੇ ਵਰਗੀ ਹਾਲਤ ਹੋ ਜਾਂਦੀ ਹੈ। ਆਸਟ੍ਰੇਲੀਆ ਰਹਿੰਦੇ ਮਲਵਈ ਦਵਿੰਦਰ ਸਿੰਘ, ਗੁਰਤੇਜ ਸਿੰਘ, ਭਾਊ ਚਰਨਜੀਤ ਸਿੰਘ ਤੇਜਾ, ਹਰਪ੍ਰੀਤ ਸਿੰਘ ਕਾਹਲੋਂ, ਸਰਬਜੀਤ ਸਿੰਘ ਸਰਬੀ, ਗੁਰਲਵਲੀਨ ਸਿੰਘ ਰਾਣਾ, ਹਰਮੀਤ ਸਿੰਘ ਫਤਿਹ, ਮਨਜਿੰਦਰ ਸਿੰਘ ਸੰਧੂ ਤੇ ਇਸ ਘੁਮੱਕੜਨਾਮੇ ਨੂੰ ਉਸ ਮਾਂ ਵਾਂਗ ਵੰਡਿਆਇਆ, ਜਿਸ ਨੂੰ ਆਪਣੇ ਨਿਆਣੇ ਜਿਹੋ ਜਿਹੇ ਵੀ ਹੋਣ ਬਹੁਤ ਪਿਆਰੇ ਲੱਗਦੇ ਨੇ।
ਜਦੋਂ ਮੁਹੱਬਤਾਂ ਦਾ ਚੰਨ ਚੜ੍ਹ ਜਾਂਦਾ ਤਾਂ ਜ਼ਿੰਦਗੀ ਦੀਆਂ ਕਾਲੀਆਂ ਰਾਤਾਂ ਨਾਲ ਵੀ ਕੋਈ ਰੋਸਾ ਨਹੀਂ ਰਹਿੰਦਾ। ਇਹ ਘੁਮੱਕੜਪੁਣਾ ਉਹਨਾਂ ਪਿਆਰਿਆਂ ਦੀ ਮੁਹੱਬਤ ਦੀ ਚਾਨਣੀ ਸਦਕਾ ਹੀ ਪੂਰਾ ਪਿਆ, ਜਿਹੜੇ ਹਾਲੇ ਵੀ ਰੁਪਈਆ ਰੱਬ ਹੁੰਦਾ ਦੀ ਗੁੜ੍ਹਤੀ ਤੋਂ ਬਚੇ ਹੋਏ ਨੇ। ਕਈ ਬੰਦਿਆਂ ਦੀ ਮਿਲਣੀ ਗਿੜਦੇ ਖੂਹ ਦੀ ਮਹਿਕ ਆਉਣੀ ਹੈ। ਕਈ ਬੰਦਿਆਂ ਦੀ ਮਿਲਣੀ ਗਿੜਦੇ ਖੂਹ ਵਰਗੀ ਹੁੰਦੀ ਹੈ, ਜਿਸ ਦੀਆਂ ਖਾਲਾਂ ਟਿੰਡਾਂ ਤੋਂ ਪਿਆਰ ਦੇ ਸੁੱਚੇ ਪਾਣੀਆਂ ਦੀ ਮਹਿਕ ਆਉਂਦੀ ਹੈ। ਅਜਿਹੇ ਬੰਦੇ ਮੁਹੱਬਤ ਦੀਆਂ ਉਹਨਾਂ ਚਿੱਠੀਆਂ ਵਰਗੇ ਹੁੰਦੇ ਨੇ, ਜਿਨ੍ਹਾਂ ਨੂੰ ਉਹਨਾਂ ਦੇ ਟਿਕਾਣੇ 'ਤੇ ਪੁੱਜਣ ਤੋਂ ਪਹਿਲਾਂ ਹੀ ਖੋਲ੍ਹ ਕੇ ਪੜ੍ਹਨ ਨੂੰ ਜੀਅ ਕਰਦਾ। ਬਸ ਇੱਕ ਵਾਰ ਘਰੋਂ ਤੁਰ ਪੈਣਾ, ਪਤਾ ਨਹੀਂ ਕਿੰਨੀਆਂ ਹੀ ਗਲਵੱਕੜੀਆਂ ਤੁਹਾਡੀ ਛੋਹ ਲਈ ਬਹਿਬਲ ਹੋਈਆਂ ਰਸਤੇ 'ਚ ਖੜ੍ਹੀਆਂ ਇੰਜ ਮਿਲਣਗੀਆਂ, ਜਿਵੇਂ ਔੜਾਂ ਮਾਰੀ ਧਰਤੀ ਨੂੰ ਦਰਿਆ ਦਾ ਪਾਣੀ ਮਿਲਦਾ ਹੁੰਦਾ। ਜੇ ਤੁਹਾਨੂੰ ਹਾਲੇ ਤਰੱਕੀ ਦੇ ਸੱਪ ਨੇ ਨਹੀਂ ਡੰਗਿਆ ਸੀ ਤੇ ਤੁਸੀਂ ਸਲੀਕੇ ਤੋਂ ਬਚੇ ਹੋਏ ਹੋ ਤਾਂ ਆ ਜਾਓ ਫਿਰ। ਇਸ ਕਿਤਾਬ ਦੇ ਵਰਕੇ ਤੁਹਾਡੇ ਵਰਗੇ ਜੰਗਲੀ ਬੰਦਿਆਂ ਤੇ ਕੁੱਤ ਕੁਤਾੜੀ ਦੀ ਉਡੀਕ ਵਿੱਚ ਅੰਗੜਾਈਆਂ ਲੈ ਰਹੇ ਨੇ। ਆਪਣੀ ਚੜ੍ਹਦੇ ਸੂਰਜ ਵਰਗੀ ਤੱਕਣੀ ਨਾਲ ਉਹਨਾਂ ਨੂੰ ਉਸ ਦੀਵੇ ਵਰਗਾ ਕਰ ਜਾਓ, ਜਿਹੜਾ ਟਿਕੀ ਰਾਤ ਵਿੱਚ ਬਲਦਾ ਭਾਵੇਂ ਦੂਰ ਹੁੰਦਾ, ਪਰ ਉਸ ਦੀ ਲੋਅ ਸਾਡੇ ਮੱਥੇ 'ਚ ਮੰਜ਼ਿਲ ਦੇ ਨਕਸ਼ ਰੌਸ਼ਨ ਕਰ ਜਾਂਦੀ ਹੈ। ਤੁਹਾਡੇ ਬੂਹੇ 'ਤੇ ਮੇਰੇ ਮੋਹ ਦਾ, ਮੇਰੀ ਮੁਹੱਬਤ ਦਾ ਸਲਾਮ ਪੁੱਜੇ। ਮਨਜੀਤ ਸਿੰਘ ਰਾਜਪੁਰਾ। ਸੋ ਇਹ ਹੈ ਕਿਤਾਬ ਲੰਡੇ ਚਿੜਿਆਂ ਦੀ ਉਡਾਰੀ। ਜਿਹੜੇ ਬੰਦੇ ਘੁਮੱਕੜਨਾਮਾ ਪੜ੍ਹਨ ਦੇ ਸ਼ੌਕੀਨ ਨੇ ਜਾਂ ਜਿਹੜੇ ਬੰਦਿਆਂ ਨੇ ਹਾਸ ਰਸ ਦੇਖਣਾ, ਬਾਈ ਮਨਜੀਤ ਸਿੰਘ ਹੋਰਾਂ ਦੀ ਕੋਈ ਵੀ ਕਿਤਾਬ, ਚਾਹੇ ਉਹ ਤੀਵੀਆਂ ਦੀ ਜੰਨ ਹੈ, ਲੰਡੇ ਚਿੜਿਆਂ ਦੀ ਉਡਾਰੀ ਹੈ, ਉਹ ਪੜ੍ਹ ਸਕਦੇ ਨੇ। ਬਹੁਤ ਆਨੰਦ ਆਉਂਦਾ ਬਾਈ ਦੀਆਂ ਕਿਤਾਬਾਂ ਪੜ੍ਹਨ 'ਚ ਅਤੇ ਮੈਨੂੰ ਲੱਗਦਾ ਕਿ ਮੈਂ ਦੋਨੋਂ ਕਿਤਾਬਾਂ ਇਹਨਾਂ ਦੀਆਂ ਇਹ ਪੜ੍ਹ ਚੁੱਕਿਆ ਹਾਂ ਅਤੇ ਜਲਦੀ ਹੀ ਆਪਾਂ ਪਲੇਲਿਸਟ ਲੰਡੇ ਚਿੜਿਆਂ ਦੀ ਉਡਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਆਸ ਹੈ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ। ਧੰਨਵਾਦ।